ਲਓ ਜੀ, ਜੋ ਕਵਾਲ ਫਰਜ਼ ਬਣਦਾ ਹੈ।
ਸੋ ਕਵਾਲ ਤੋਂ ਬਾਅਦ ਥੋੜ੍ਹੀ ਥੋੜ੍ਹੀ ਹੋਈ ਬਾਰਿਸ਼। ਬਾਰਿਸ਼ ਹੋਣ ਦੇ ਕਾਰਨ ਸੰਗਤ ਆਪਣੇ ਘਰਾਂ ਨੂੰ ਜਾਂਦੀ ਹੋਈ। ਦੇਖੋ ਕਿੰਨੇ ਤੇਜ਼ ਨਾਲ ਬਾਰਿਸ਼ ਹੁੰਦੀ, ਪਰ ਆਪਾਂ ਪਟਾਕਿਆਂ ਪਟੂਕਿਆਂ ਦਾ ਵੀ ਪ੍ਰੋਗਰਾਮ ਕੀਤਾ ਸੀ, ਉਹ ਵੀ ਤੁਹਾਨੂੰ ਦਿਖਾਉਣੇ ਆ, ਲੇਕਿਨ ਕੁਝ ਸੰਗਤ ਘਰਾਂ ਨੂੰ ਚਲ ਗਈ ਸੀ। ਚਲੋ ਕੋਈ ਨਾ, ਦੇਖੋ ਤੁਸੀਂ ਮਾਣੋ ਆਨੰਦ ਪਟਾਕਿਆਂ ਦੇ। ਤੇ ਗਏ ਆਪੋ ਆਪਣੇ ਘਰਾਂ ਨੂੰ। ਫਿਰ ਸਵੇਰੇ ਵੀ ਮੇਲੇ ਦੀ ਤਿਆਰੀ ਤੇ ਮੇਲਾ ਦੇਖਣ ਵਾਸਤੇ ਆਉਣਾ ਸੀ। ਫਿਰ ਬਾਕੀ ਦੇ ਸੇਵਾਦਾਰਾਂ ਨੇ ਵਿਛਾਏ ਗੱਦੇ ਦਰਬਾਰ ਤੇ। ਦੇਖੋ ਕਿਸ ਤਰ੍ਹਾਂ ਸੇਵਾਦਾਰ ਸੁੱਤੇ ਹੋਏ ਨੇ। ਦੇਖੋ, ਸੁੱਤੇ ਵੀ ਕਾਹਦੇ, ਰਾਤ ਨੂੰ ਉਹਨਾਂ ਨੂੰ ਟਾਈਮ ਤੇ ਕੁਝ ਹੈ ਨਹੀਂ, 4 ਵੱਜ ਗਏ ਦਿਨ ਦੇ। ਫਿਰ ਸਵੇਰ ਦੀ ਵੀ ਤਿਆਰੀ ਕਰਨੀ। ਬਾਕੀ ਮਿਲਦੇ ਸਵੇਰੇ।